ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗਦਰੀ ਬਾਬੇ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ, ਉਹਨਾਂ ਨਗਰ ਦੇ ਬੱਚੇ ਆ ਜੀ ਆਪਣੇ ਆਹ ਜਿਹੜੇ, ਜਿਨ੍ਹਾਂ ਨੇ ਗਦਰ ਲਹਿਰ ਦਾ ਮੁੱਢ ਬੰਨ੍ਹਿਆ ਸੀ। ਜਦੋਂ ਸ਼ੁਰੂਆਤ ਹੋਈ ਸੀ ਗਦਰ ਲਹਿਰ ਦੀ, ਉਹਨਾਂ ਦੇ ਨਗਰ ਦੇ ਬੱਚੇ ਆ। ਉਹਨਾਂ ਦੀ ਕਿਰਪਾ ਨਾਲ ਆਪਣੇ ਬੱਚੇ ਜਿਹੜੇ ਖੇਡਣ ਗਏ ਸੀ ਇੱਥੇ ਸਟੇਟ ਆ ਲੁਧਿਆਣੇ, ਇੱਕੇ ਪਿੰਡ ਦੇ ਬੱਚੇ ਸਾਰੇ ਆ ਜਿਹੜੇ, ਮੰਨ ਲਓ 8 ਸਾਲ 9 ਸਾਲ ਹੋ ਗਏ ਆ ਪ੍ਰੈਕਟਿਸ ਕਰਦਿਆਂ ਨੂੰ ਵਿਚਾਰਿਆਂ ਨੂੰ। ਕੱਚਾ ਟਰੈਕ ਆ, ਕੋਈ ਇੱਥੇ ਸਹੂਲਤ ਸਹਾਲਤ ਨਹੀਂ ਚਲੋ ਹੈਗੀ, ਜਿੰਨੀ ਵੀ ਆ ਜੋ ਹੈਗੀ ਆ। ਇਹਨਾਂ ਨੇ 7 ਗੋਲਡ ਮੈਡਲ ਆਪਣੇ ਪਿੰਡ, ਸਾਡੇ ਪਿੰਡ ਹੀ ਆਏ 7 ਗੋਲਡ ਮੈਡਲ ਆ ਸਟੇਟ ਚੋਂ ਜਿਹੜੇ, 3 ਬ੍ਰੌਂਜ ਮੈਡਲ ਆਏ ਆ। ਮਹਾਰਾਜ ਬੜੀ ਕਿਰਪਾ ਉਹਦੇ ਨਾਲ ਇਹ ਬੱਚਿਆਂ ਦੀ ਜਿਹੜੀ ਲਗਨ ਆ ਲੱਗੀ ਰਹੀ ਆ। ਇਹਨਾਂ ਨੇ ਆਪਦਾ ਖੂਨ ਪਸੀਨਾ ਇੱਕ ਕੀਤਾ, ਜਿਹੜਾ 2-3 ਮਹੀਨੇ ਲਗਾਤਾਰ ਹੀ ਕੀਤਾ ਨਾ। ਚਲੋ ਗਰਾਊਂਡ ਭਾਵੇਂ ਭਰੀ ਰਹੀ ਆ ਪਾਣੀ ਨਾਲ, ਸੜਕ ਤੇ ਲਾਉਂਦੇ ਰਹੇ ਆ, ਪਰ ਆਪਦਾ ਇਹਨਾਂ ਹੌਸਲਾ ਨਹੀਂ ਹਾਰਿਆ। ਤੇ ਉਹਨਾਂ ਦੀ ਮਿਹਨਤ ਦੇ ਫਲ ਨਾਲ ਇਹਨਾਂ ਦੇ ਬੱਚਿਆਂ ਦੀ ਤੇ ਆਪਣੇ 10 ਮੈਡਲ ਆਏ ਆਪਣੇ ਪਿੰਡ ਦੇ। ਤੇ ਪੰਜਾਬ ਦੇ ਵਿੱਚ ਕੋਈ ਮੇਰੇ ਹਿਸਾਬ ਨਾਲ ਕੋਈ ਇਹੋ ਜਿਹਾ ਪਿੰਡ ਨਹੀਂ ਹੋਣਾ, 12,000 ਪਿੰਡ ਚੋਂ ਕੋਈ ਇੱਕ ਮੈਡਲ, ਮੰਨ ਲਓ 10 ਮੈਡਲ ਆਏ ਹੋਣ ਇੱਕੇ ਪਿੰਡ ਦੇ। ਬੜੀ ਕਿਰਪਾ ਉਹਦੀ। ਤੇ ਜੇ ਕੋਈ ਮੰਨ ਲਓ ਜਿੰਨੇ ਵੀਰ ਆਪਣੇ ਜਿਹੜਾ ਸਪੋਰਟ ਕਰਦੇ ਇਸ ਤਰ੍ਹਾਂ ਕਲੱਬ ਦੀ ਜਾਂ ਨਗਰ ਆਪਣੀ ਸਪੋਰਟ ਕਰਦਾ ਵਾ, ਉਹਨਾਂ ਦਾ ਵੀ ਧੰਨਵਾਦ ਆ। ਜਿਹੜੇ ਜਿਹੜੇ ਵੀਰ ਇਹਨਾਂ ਦੀ ਸਪੋਰਟ ਕਰਦੇ ਆ, ਸਾਰਿਆਂ ਨੇ ਮੈਂ ਨਾ ਬਹੁਤ ਧੰਨਵਾਦ ਕਿ ਬੱਚੇ ਆਪਣੀ ਮਿਹਨਤ ਦਾ ਮੁੱਲ ਮੋੜ ਕੇ ਆਏ ਆ ਤੇ ਇਹਨਾਂ ਵਾਸਤੇ ਵਧਾਈ ਆ, ਸਾਰੇ ਵਧਾਈ ਦੇ ਹੱਕਦਾਰ ਆ ਬੱਚੇ। ਤੇ ਤੁਹਾਨੂੰ ਪਤਾ ਇੰਨੇ ਮੈਡਲ ਆ ਸਟੇਟ ਦੇ ਵਿੱਚੋਂ ਲਿਆਉਣੇ ਬੜੇ ਔਖੇ ਆ, 7 ਗੋਲਡ ਬੜੇ ਔਖੇ ਹੁੰਦੇ ਆ। ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਵੀ ਚਲੋ ਜਿੰਨੇ ਜੋਗੇ ਹੈਗੇ ਆ ਆਪਾਂ ਕਿਹੜੇ ਕੋਈ ਪ੍ਰੋਫੈਸ਼ਨਲ ਕੋਚ ਆ ਜਿਹੜੇ, ਚਲੋ ਜਿੰਨੇ ਕੁ ਆਪਾਂ ਨੂੰ ਨੌਲੇਜ ਆ, ਜਿੰਨਾ ਕੁ ਜੋ ਮਹਾਰਾਜ, ਬਾਕੀ ਦੇ ਕੋਚ ਤਾਂ ਸਾਡਾ ਬਾਬਾ ਵਿਸਾਖਾ ਸਿੰਘ ਹੀ ਆ, ਉਹ ਆਪਣੇ ਆਪ ਹੀ ਉਹ ਜੋ ਵੀ ਕਰਦਾ ਨਾ ਆਪ ਕਰੀ ਜਾਂਦਾ, ਅਸੀਂ ਤੇ ਸਾਨੂੰ ਤੇ ਉਹਨੇ ਆਪ ਹੀ ਲਾਇਆ, ਪਰ ਵਾਹਿਗੁਰੂ ਦੀ ਕਿਰਪਾ ਚਾਹੀਦੀ ਆ। ਚਲੋ ਆਪਾਂ ਅੱਗੇ ਵੀ ਕੰਟੀਨਿਊ ਰੱਖੀਏ ਤੇ ਬੱਚੇ ਸਾਡੇ ਜਿਹੜੇ ਆ ਮੰਨ ਲਓ ਗਾਂਹ ਹੋਰ ਮੱਲਾਂ ਮਾਰਨ, ਨੈਸ਼ਨਲ ਬੱਚੇ ਤਿੰਨ ਜਾਣਗੇ ਸਾਡੇ ਆ ਜਿਹੜੇ ਖੇਡਣ, ਤੇ ਵਾਹਿਗੁਰੂ ਕਿਰਪਾ ਕਰੇ। ਚਲੋ ਥੋੜ੍ਹੇ ਥੋੜ੍ਹੇ ਮੰਨ ਲਓ ਕਿ ਆ ਚੌਥੀ ਦੇ ਪੁਜ਼ੀਸ਼ਨਾਂ 'ਤੇ ਆਈਆਂ ਪੰਜਾਬ 'ਚ ਆ ਵੀ ਗੁੱਡੀਆਂ, ਤੇ ਥੋੜ੍ਹੇ ਥੋੜ੍ਹੇ ਮੰਨ ਲਓ ਸੈਕਿੰਡਾਂ ਨਾਲ ਚਲੋ ਆਇਆ, ਇਹਨਾਂ ਦਾ ਮੈਡਲ ਰਹਿ ਗਿਆ, ਪਰ ਫਿਰ ਵੀ ਵਾਹਿਗੁਰੂ ਕਿਰਪਾ ਕਰੇ, ਇਹਨਾਂ ਦੇ ਗਾਂਹ ਮਿਹਰ ਭਰਿਆ ਹੱਥ ਰੱਖੇ ਤੇ ਅਗਲੇ ਸਾਲ ਇਹ ਵੀ ਤਗੜੇ ਹੋ ਕੇ ਜਾਣ ਤੇ ਇਹ ਐਤੋਂ ਵੀ ਅਗਲੇ ਸਾਲ ਅਗਲੇ ਹੋਰ ਕੰਪੀਟੀਸ਼ਨ ਵਧੀਆ ਕਰਨ ਤੇ ਵਾਹਿਗੁਰੂ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।